ਤੁਹਾਡੇ ਜਿਹੜੇ ਸਮਰਥਕ ਨੇ, ਉਹਨਾਂ ਨੂੰ ਕਈ ਪਾਰਟੀਆਂ ਵੱਲੋਂ ਧਮਕਾਇਆ ਜਾ ਰਿਹਾ ਹੈ।
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਡੈਮੋਕ੍ਰੇਸੀ 'ਚ ਹਰੇਕ ਨੂੰ ਕਿਤੇ ਵੀ ਵੋਟ ਪਾਉਣ ਦਾ ਹੱਕ ਆ। ਜੇ ਉਹ ਇਦਾਂ ਕਰਦੇ ਆ ਤੇ ਮੇਰਾ ਖਿਆਲ ਇਹ ਲੋਕਤੰਤਰ ਦਾ ਵੀ ਉਹ ਘਾਣ ਕਰ ਰਹੇ ਆ। ਤੇ ਬਾਕੀ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਕਿ ਇਦਾਂ ਦੇ ਹੱਥ ਕੰਡੇ ਅਪਣਾ ਕੇ ਉਹ ਕਦੀ ਕਾਮਯਾਬ ਨਹੀਂ ਹੋ ਸਕਣਗੇ। ਅਸੀਂ ਆਪਣੇ ਜਿਹੜੇ ਸਾਡੇ ਸਮਰਥਕ ਆ ਜਾਂ ਅਸੀਂ ਸਾਰਿਆਂ ਦੇ ਨਾਲ ਖੜਾਂਗੇ।
ਹਾਂਜੀ, HarSukh TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਗੁਰਪ੍ਰੀਤ ਸਿੰਘ। ਅੱਜ ਅਸੀਂ ਆਏ ਹਾਂ ਭਾਈ ਅੰਮ੍ਰਿਤਪਾਲ ਜੀ ਦੇ ਘਰ ਵਿੱਚ। ਉਹਨਾਂ ਦੇ ਪਿਤਾ ਜੀ ਸਾਡੇ ਸਾਹਮਣੇ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਆਪਣਾ ਮੁੰਡਾ ਲੋਕ ਸਭਾ ਪਹੁੰਚ ਗਿਆ, ਕਿਹੜੇ ਮਸਲੇ ਹੁਣ ਹੱਲ ਹੋਣਗੇ ਵੀ ਕੀ ਲੱਗਦਾ?
ਨਹੀਂ, ਇਹ ਤੇ ਜੀ ਲੋਕਾਂ ਨੇ ਬਹੁਤ ਉਹਨਾਂ ਨੂੰ ਪਿਆਰ ਸਤਿਕਾਰ ਦਿੱਤਾ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਜਿਹੜਾ punjab 'ਚ ਜਿਹੜੇ ਵੱਡਾ ਮਸਲਾ ਜਿਹੜਾ ਇਸ ਵੇਲੇ ਖੜ੍ਹਾ ਵਾ ਸਾਡੀ ਨੌਜਵਾਨੀ ਦੇ ਸਾਹਮਣੇ, ਉਹ ਨਸ਼ਿਆਂ ਦਾ। ਉਹਨਾਂ ਨੂੰ ਸੱਭਿਆਚਾਰ ਦੇ ਨਾਂ ਦੇ ਉੱਪਰ ਬਹੁਤ ਪਤਿਤ ਪੁਣਿਆਂ ਤੱਕ ਕੇ ਅਤੇ ਇਹਨਾਂ ਨੂੰ ਗਲਤ ਰਸਤਿਆਂ 'ਤੇ ਪਾ ਕੇ ਜਿਹੜੇ ਕਿ ਨਸ਼ਿਆਂ ਦੇ ਬਹੁਤ ਇਹ ਸਰਕਾਰ ਵੱਲੋਂ ਮੇਰੇ ਖਿਆਲ ਬਹੁਤ ਜਿਹੜੇ ਸਾਡੇ ਰਵਾਇਤੀ ਪਾਰਟੀਆਂ ਉਹ ਵੀ ਨਸ਼ੇ ਨੂੰ ਪ੍ਰਮੋਟ ਕਰਦੀਆਂ। ਇਸ ਕਰਕੇ ਮੇਰੇ ਖਿਆਲ ਨਸ਼ੇ ਵਾਸਤੇ ਬਹੁਤ ਵੱਡੀ ਜੰਗ ਲੜਨ ਦੀ ਲੋੜ ਆ, ਸਾਰੇ ਪੰਜਾਬੀਆਂ ਦੇ ਸਹਿਯੋਗ ਨਾਲ ਲੜੀ ਜਾਊਗੀ ਅਤੇ ਉਹ ਸਭ ਤੋਂ ਵੱਡਾ ਮੁੱਦਾ ਤਾਂ ਇਹੀ ਰਹੂਗਾ। ਦੂਜਾ ਸੈਕਿੰਡ ਜਿਹੜਾ ਉਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੱਧ ਤੋਂ ਵੱਧ ਯਤਨ ਕੀਤਾ ਜਾਊਗਾ। ਇੱਕ ਸਾਡਾ ਜਿਹੜੇ ਬਾਰ-ਬਾਰ ਬੇਅਦਬੀ ਹੋ ਰਹੀ ਆ, ਉਹਦੇ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਬਣੇ ਕਿ ਜਿਹਦੇ 'ਤੇ ਮਿਸਾਲੀ ਸਜ਼ਾ ਹੋਵੇ ਕਿ ਜਿਹੜਾ ਕੋਈ ਅੱਗੇ ਤੋਂ ਕੋਈ ਜੁਰਤ ਨਾ ਕਰ ਸਕੇ ਕਿ ਇਹ ਬੇਅਦਬੀ ਕਰਨ ਦੀ।
ਤੇ ਕਿਸ ਗਲਤੀ ਕਰਕੇ ਨੇ ਭਾਈ ਜੀ ਜੇਲ੍ਹ ਦੇ ਵਿੱਚ, ਕਿਹੜੀ ਗਲਤੀ ਕਰਕੇ?
ਨਹੀਂ, ਭਾਈ ਸਾਹਿਬ ਕੋਈ ਗਲਤੀ ਕਰਕੇ ਨਹੀਂ ਜੇਲ੍ਹ 'ਚ ਗਏ। ਭਾਈ ਸਾਹਿਬ ਤੇ ਲੋਕਾਂ ਦੇ ਬੱਚੇ ਬਚਾਉਂਦੇ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਸੀਗੀ ਅਤੇ ਜਾਂ ਰਵਾਇਤੀ ਪਾਰਟੀਆਂ ਨੂੰ ਲੱਗਾ ਕਿ ਜਿਹੜੇ ਨਸ਼ਿਆਂ ਨੂੰ ਇਹ ਵਧਾ ਜਿਹੜਾ ਜਿਨ੍ਹਾਂ ਦਾ ਕੋਈ ਕਾਰੋਬਾਰ ਸੀਗਾ, ਉਹਨਾਂ ਨੇ ਰਲ ਮਿਲ ਕੇ ਸਾਰਿਆਂ ਨੇ ਉਹਨਾਂ 'ਤੇ ਗਲਤ ਇਲਜ਼ਾਮ ਲਗਾ ਕੇ, ਝੂਠੇ ਇਲਜ਼ਾਮ ਲਗਾ ਕੇ ਅਤੇ ਉਹਨਾਂ ਨੂੰ ਜੇਲ੍ਹ ਸੁੱਟਿਆ। ਅਤੇ ਹੁਣ ਲੋਕਾਂ ਨੇ ਉਸ ਗੱਲ ਦਾ ਜਿਹੜਾ ਫਤਵਾ ਉਹਨਾਂ ਦੇ ਹੱਕ 'ਚ ਦੇ ਕੇ ਇੱਕ ਸਿੱਧ ਕਰ ਦਿੱਤਾ ਕਿ ਭਾਈ ਸਾਹਿਬ ਪਹਿਲਾਂ ਵੀ ਠੀਕ ਸੀ ਅਤੇ ਅੱਜ ਵੀ ਠੀਕ ਹੈ।
ਇੱਕ ਪਤਾ ਲੱਗਿਆ ਕਿ ਤੁਹਾਡੇ ਜਿਹੜੇ ਸਮਰਥਕ ਨੇ, ਉਹਨਾਂ ਨੂੰ ਕਈ ਪਾਰਟੀਆਂ ਵੱਲੋਂ ਧਮਕਾਇਆ ਜਾ ਰਿਹਾ ਹੈ।
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਡੈਮੋਕ੍ਰੇਸੀ 'ਚ ਹਰੇਕ ਨੂੰ ਕਿਤੇ ਵੀ ਵੋਟ ਪਾਉਣ ਦਾ ਹੱਕ ਆ। ਜੇ ਉਹ ਇਦਾਂ ਕਰਦੇ ਆ ਤੇ ਮੇਰਾ ਖਿਆਲ ਇਹ ਲੋਕਤੰਤਰ ਦਾ ਵੀ ਉਹ ਘਾਣ ਕਰ ਰਹੇ ਆ। ਅਤੇ ਬਾਕੀ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਕਿ ਇਦਾਂ ਦੇ ਹੱਥ ਕੰਡੇ ਅਪਣਾ ਕੇ ਉਹ ਕਦੀ ਕਾਮਯਾਬ ਨਹੀਂ ਹੋ ਸਕਣਗੇ। ਅਸੀਂ ਆਪਣੇ ਜਿਹੜੇ ਸਾਡੇ ਸਮਰਥਕ ਆ ਜਾਂ ਅਸੀਂ ਸਾਰਿਆਂ ਦੇ ਨਾਲ ਖੜਾਂਗੇ ਅਤੇ ਜੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਤੁਹਾਡੇ ਥਰੂ ਵੀ ਇੱਕ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਕੇ ਅਤੇ ਲੋਕਾਂ ਦੇ ਭਲੇ ਲਈ ਕੰਮ ਕਰੋ ਅਤੇ ਤਾਂ ਹੀ ਅੱਗੇ ਵੀ ਤੁਹਾਨੂੰ ਕੋਈ ਲੋਕ ਸਮਰਥਨ ਦੇ ਸਕਦੇ ਆ। ਅਤੇ ਜੇ ਤੁਸੀਂ ਇੱਦਾਂ ਦੀਆਂ ਹਰਕਤਾਂ ਕਰੋਗੇ ਤਾਂ ਫਿਰ ਤੁਸੀਂ ਹੋਰ ਲੋਕਾਂ ਤੋਂ ਦੂਰ ਹੋ ਜਾਓਗੇ। ਅਤੇ ਬਾਕੀ ਜੇ ਤੁਸੀਂ ਬਹੁਤ ਬਹੁਤ ਧੱਕੇਸ਼ਾਹੀ 'ਤੇ ਆਓਗੇ ਤਾਂ ਫਿਰ ਅਸੀਂ ਵੀ ਉਹਦਾ ਜਵਾਬ ਕੋਈ ਸਾਨੂੰ ਵੀ ਜੋ ਵੀ ਕੋਈ ਪ੍ਰੋਗਰਾਮ ਇਹੋ ਜਿਹਾ ਕਰਨਾ ਪਵੇ, ਕੋਈ ਧਰਨੇ ਲਾਉਣੇ ਪੈਣ ਤੁਹਾਡੇ ਖਿਲਾਫ, ਤੇ ਅਸੀਂ ਉਹ ਵੀ ਤਿਆਰ ਹਾਂ।
ਸੋਸ਼ਲ ਮੀਡੀਆ 'ਤੇ ਕਈ ਅਫਵਾਹਾਂ ਫੈਲ ਰਹੀਆਂ ਨੇ, ਜਿਵੇਂ ਖਾਲਿਸਤਾਨ ਨੂੰ ਗਲਤ ਤਰੀਕੇ ਨਾਲ ਦਿਖਾਇਆ ਜਾ ਰਿਹਾ, ਆਤੰਕਵਾਦ ਨਾਲ ਜੋੜ ਰਹੇ ਨੇ ਲੋਕ। ਤੁਹਾਡੇ ਅਨੁਸਾਰ ਮਤਲਬ ਖਾਲਿਸਤਾਨ ਦਾ ਕੀ ਮਤਲਬ ਹੈ?
ਨਹੀਂ, ਇਹੋ ਜਿਹੇ ਸਵਾਲਾਂ ਦਾ ਜਵਾਬ ਤੇ ਭਾਈ ਸਾਹਿਬ ਹੀ ਦੇ ਸਕਦੇ ਆ। ਅਸੀਂ ਤੇ ਲੋਕਾਂ ਕੋ ਨਸ਼ਿਆਂ ਦੇ ਖਿਲਾਫ ਜੋ ਜੰਗ ਲੜ ਰਹੇ ਸੀ ਉਹਦੇ 'ਚ ਹੀ ਆ। ਬਾਕੀ ਇਹ ਚੀਜ਼ ਹੈ ਕਿ ਅਸੀਂ ਤੇ ਹਲੀਮੀ ਰਾਜ ਲਈ, ਜਿਹਦੇ 'ਚ ਸਾਰਿਆਂ ਦਾ ਕੋਈ ਭਲਾ ਹੋਵੇ, ਸਾਰਿਆਂ ਨੂੰ ਇਨਸਾਫ ਮਿਲੇ, ਅਸੀਂ ਤੇ ਉਸ ਰਾਜ ਦੀ ਜਾਂ ਉਹਦੀ ਗੱਲ ਕਰਦੇ ਹਾਂ ਜੀ।
ਤੇ ਭਾਈ ਸਾਹਿਬ ਨੂੰ ਜੇਲ੍ਹ ਚੋਂ ਕੱਢਣ ਵਾਸਤੇ ਕੀ ਯਤਨ ਕਰ ਰਹੇ ਨੇ?
ਯਤਨ ਇਹ ਜੀ, ਇਹ ਸਾਰੇ ਪੋਲੀਟੀਕਲ ਤੌਰ 'ਤੇ ਵੀ ਬਾਹਰ ਵੀ ਲੋਕ ਯਤਨ ਕਰ ਰਹੇ ਆ, ਅਮਰੀਕਾ 'ਚ, ਹੋਰ ਕੰਟਰੀਆਂ 'ਚ ਵੀ ਇਹ ਭਾਰਤ ਸਰਕਾਰ 'ਤੇ ਦਬਾਅ ਬਣਾ ਰਹੇ ਕਿ ਉਹਨਾਂ ਨੂੰ ਉਹ ਲੋਕਤੰਤਰ ਦੀਆਂ ਰਵਾਇਤਾਂ ਅਨੁਸਾਰ ਉਹ ਜਿੱਤ ਗਏ ਤਾਂ ਉਹਨਾਂ ਨੂੰ ਛੱਡਣਾ ਚਾਹੀਦਾ। ਬਾਕੀ ਅਸੀਂ ਲੀਗਲੀ ਵੀ ਸਰਕਾਰ ਦੇਖਦੇ ਹਾਂ, ਜੇ ਅਗਰ ਕੁਛ ਨਹੀਂ ਕੋਈ ਉਹਨਾਂ ਨੂੰ ਰਿਹਾ ਕਰਦੀ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ, ਤੇ ਫਿਰ ਅਸੀਂ ਕੋਈ ਲੀਗਲੀ ਰਸਤਾ ਵੀ ਅਖਤਿਆਰ ਕਰਾਂਗੇ।
ਇੱਕ ਭਾਈ ਸਾਹਿਬ ਨੇ ਸਹੁੰ ਚੁੱਕਣੀ ਸੀ ਜਿਹੜੀ ਲੋਕ ਸਭਾ ਦੀ, ਉਹਦੇ ਬਾਰੇ ਕੀ ਹੋਇਆ?
ਨਹੀਂ, ਉਹ ਤੇ ਅਜੇ ਜੀ ਮੇਰੇ ਖਿਆਲ ਸਪੀਕਰ ਦੀ ਚੋਣ ਹੋ ਗਈ, ਅਜੇ ਤੇ ਕਿਸੇ ਨੇ ਵੀ ਨਹੀਂ ਚੁੱਕੀ। ਉਹ ਜਦੋਂ ਚੁੱਕਣਗੇ ਕੁਛ ਸਮਾਂ ਲੱਗੂਗਾ, ਫਿਰ ਉਹ ਸ਼ਾਇਦ ਲੋਕ ਸਭਾ ਸਪੀਕਰ ਹੀ ਕੋਈ ਅਰੇਂਜ ਕਰਨਗੇ, ਕੋਈ ਪ੍ਰਬੰਧ ਕਰਨਗੇ ਉਹਨਾਂ ਦਾ ਸਹੁੰ ਚੁਕਾਉਣ ਦਾ ਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।